ਭਰਾ ਤਾਂ ਉਹ ਜੁੜਮਾ ਸੀ ਪਰ ਕਿਸਮਤਾਂ ਨਹੀਂ ਜੁੜੀਆਂ ਸੀ ਭਰਾ ਤਾਂ ਉਹ ਜੁੜਮਾ ਸੀ ਪਰ ਕਿਸਮਤਾਂ ਨਹੀਂ ਜੁੜੀਆਂ ਸੀ ਇੱਕ ਦੇ ਤਿੰਨ ਮੁੰਡੇ ਸੀ ਇੱਕ ਦੇ ਤਿੰਨ ਕੁੜੀਆਂ ਸੀ ਪੁੱਤਾਂ ਵਾਲਾ ਜੋਸ਼ ਵਿੱਚ ਭੁੱਲਿਆ ਸੀ ਰੱਬ ਨੂੰ ਕਰਦਾ ਸੀ ਟੀਚਰਾਂ ਉਹ ਛੋਟੇ ਵੱਡੇ ਸਭ ਨੂੰ ਢੀਆਂ ਵਾਲਾ ਗਮਾਂ ਵਿੱਚ ਜਾਂਦਾ ਹੌਸਲਾ ਸੀ ਛੱਡਦਾ ਸੋਚਾਂ ਵਿੱਚ ਰਾਤਾਂ ਤਾਰੇ ਗਿਣ-ਗਿਣ ਕੱਢਦਾ ਪੁੱਤਾਂ ਵਾਲਾ ਆਖੇ ਕੋਈ ਪਰਵਾਹ ਨਹੀਂ ਓ ਦੋਸਤੋ ਢੀਆਂ ਵਾਲਾ ਕਹਿੰਦਾ ਪੜ੍ਹਾਈ ਬਿਨਾ ਹੁਣ ਕੋਈ ਰਾਹ ਨਹੀਂ ਓ ਦੋਸਤੋ ਸੋ ਸਮੇਂ ਨੇ ਅਸੀਂ ਪਲਟੀ ਮਾਰੀ ਸਮੇਂ ਨੇ ਅਸੀਂ ਪਲਤੀ ਮਾਰੀ ਇੱਕ ਪੁੱਤ ਨੂੰ ਕਰਤਾ ਅੰਦਰ ਇੱਕ ਨੇ ਨਸ਼ੇ ਵਿੱਚ ਗੱਡੀ ਥੋਕੀ ਤੇ ਤੀਜਾ ਬਦਮਾਸ਼ ਪਤੰਦਰ ਪਰ ਮਿਹਰਤ ਜਾਇਆ ਕਦੇ ਨਹੀਂ ਜਾਂਦੀ ਆਖਣ ਲੋਕ ਸਿਆਣੇ ਪਰ ਮਿਹਰਤ ਜਾਇਆ ਕਦੇ ਨਹੀਂ ਜਾਂਦੀ ਆਖਣ ਲੋਕ ਸਿਆਣੇ ਇੱਕ ਜੱਜ ਇੱਕ ਡਾਕਟਰ ਬਣ ਗਈ ਤੇ ਇੱਕ ਸੀਪਸਾ ਥਾਣੇ ਹੁਣ ਪੁੱਤਾਂ ਵਾਲਾ ਡੰਗ ਤ ਪਾਵੇ ਭੱਜਾ ਦੌੜੀ ਕਰਕੇ ਫੋਂ ਕੁੱਤਾ ਵਾਲਾ ਡੰਗ ਚ ਪਾਵੇ ਭੱਜਾਂ ਦੌੜੀ ਕਰਕੇ ਉਹ ਧੀਆਂ ਵਾਲਾ ਸੱਤ ਚ ਬੈਠਾ ਛਾਤੀ ਚੌੜੀ ਕਰਕੇ ਕਹਿੰਦੇ ਮਾਪਿਆਂ ਦੇ ਅਰਮਾਨ ਤੇ ਇੱਜ਼ਤਾਂ ਜਿੰਨਾ ਕਿਲੀ ਟੰਗੀਆਂ ਆਕਾਲੀ ਵਰਗੇ ਪੁੱਤਰਾਂ ਨਾਲੋਂ ਧੀਆਂ ਲੱਖ ਨੇ ਚੰਗੀਆਂ ਆਕਾਲੀ ਵਰਗੇ ਪੁੱਤਰਾਂ ਨਾਲੋਂ ਧੀਆਂ ਲੱਖ ਨੇ ਚੰਗੀਆਂ ਆ ਧੀਆਂ ਲੱਖ ਨੇ